ਔਰਤ ਤੋਂ ਬਚ ਕੇ ਰਵੋ, ਆਦਮੀ ਤੋਂ ਵੀ ਬਚੋ ਜਿਹੜੇ ਤੁਹਾਡੀ ਆਤਮਿਕਤਾ ਨੂੰ ਬਰਬਾਦ ਕਰਦੇ ਆ, ਗਵਾਹੀ ਨੂੰ ਬਰਬਾਦ ਕਰਦੇ ਆ। ਐਸੇ ਲੋਕਾਂ ਤੋਂ ਬਚੋ। ਉਹਦੀ ਸੁੰਦਰਤਾ ਵੇਖ ਕੇ ਆਪਣੇ ਮਨ ਦੇ ਵਿੱਚ ਉਹਦੀ ਇੱਛਾ ਨਾ ਕਰ, ਉਹ ਤੈਨੂੰ ਆਪਣੇ ਜਾਲ ਦੇ ਵਿੱਚ ਫਸਾ ਨਾ ਸਕੇ, ਕਿਉਂਕਿ ਵੈਸ਼ਿਆਪਨ ਦੇ ਕਾਰਨ ਇਨਸਾਨ ਟੁਕੜਿਆਂ ਦਾ ਮੁਹਤਾਜ ਹੋ ਜਾਂਦਾ ਹੈ ਅਤੇ ਵਿਭਚਾਰਨੀ ਕੀਮਤੀ ਜੀਵਨ ਦਾ ਸ਼ਿਕਾਰ ਕਰ ਲੈਂਦੀ ਆ। ਕੀ ਹੋ ਸਕਦਾ ਹੈ ਕੋਈ ਆਪਣੀ ਛਾਤੀ ਤੇ ਅੱਗ ਰੱਖੇ ਅਤੇ ਉਹਦੇ ਕੱਪੜੇ ਨਾ ਸੜੇ? ਮੰਨ ਲਓ ਕਿ ਕਿਸੇ ਨੇ ਆਪਣੇ ਕੱਪੜਿਆਂ ਤੇ ਅੱਗ ਰੱਖ ਲਈ, ਕੀ ਉਹਦੇ ਕੱਪੜੇ ਅੱਗ ਤੋਂ ਬਚ ਸਕਦੇ ਆ? ਕੀ ਹੋ ਸਕਦਾ ਕੋਈ ਅੰਗਾਰਿਆਂ ਤੇ ਚੱਲੇ ਅਤੇ ਉਹਦੇ ਪੈਰ ਨਾ ਸੜੇ? ਜਿਹੜਾ ਪਰਾਈ ਔਰਤ ਦੇ ਕੋਲ ਜਾਂਦਾ ਹੈ, ਉਹਦੀ ਦਸ਼ਾ ਐਸੀ ਹੀ ਆ। ਜੋ ਕੋਈ ਉਸ ਨੂੰ ਹੱਥ ਲਾਏਗਾ, ਉਹ ਸਜ਼ਾ ਤੋਂ ਨਾ ਬਚੇਗਾ। ਬਾਈਬਲ ਕੀ ਕਹਿ ਰਹੀ ਹੈ, ਤੁਸੀਂ ਜਾਣਦੇ ਹੋ? ਸਰੀਰ ਨਾਲ ਜੁੜੇ ਪਾਪ ਬੜੇ ਭਿਆਨਕ ਆ। ਭੈਣੋ ਅਤੇ ਭਰਾਵੋ, ਅੱਜ ਜੋ ਇਨਸਾਨ ਨੂੰ ਤੰਗ ਕਰ ਰਿਹਾ ਹੈ, ਅਗਰ ਐਸਾ ਕਵਾਂਗੇ ਕੋਈ ਭਿਆਨਕ ਪਾਪ ਹੈ ਤਾਂ ਉਹ ਅਪਵਿੱਤਰਤਾ ਹੈ। ਸਰੀਰ ਦੀ ਇੱਛਾ ਜੇ ਅੱਜ ਸਾਡੇ ਜੀਵਨ 'ਚ ਹੈ ਤਾਂ ਪ੍ਰਭੂ ਦੀ ਹਜ਼ੂਰੀ 'ਚ ਮਾਫੀ ਮੰਗ ਲਵੋ। ਮਾਫੀ ਮੰਗ ਕੇ ਉਸ ਪਾਪ ਤੇ ਜਿੱਤ ਪਾਉਣਾ ਬਹੁਤ ਹੀ ਜ਼ਰੂਰੀ ਆ।
ਇੱਕ ਭੈਣ 10 ਸਾਲਾਂ ਤੋਂ ਗਲਤ ਰਿਸ਼ਤੇ ਵਿੱਚ ਸੀ, ਉਸਨੇ ਗਵਾਹੀ ਦਿੱਤੀ। ਉਹਨੇ ਪ੍ਰਭੂ ਕੋਲ ਆ ਕੇ ਪਸ਼ਚਾਤਾਪ ਕੀਤਾ। ਕਿਹਾ, ਇੱਕ ਪ੍ਰਭੂ ਮੈਨੂੰ calvary temple ਲੈ ਕੇ ਆਈ। ਗਲਤ ਰਿਸ਼ਤੇ ਜੋੜ ਕੇ ਮੈਂ ਆਪਣੇ ਪਰਿਵਾਰ ਨੂੰ ਬਰਬਾਦ ਕਰ ਰਹੀ ਸੀ। ਮੈਂ ਸੁਧਰ ਜਾਵਾਂ ਸੋਚ ਕੇ ਇੱਕ ਭੈਣ ਮੈਨੂੰ calvary temple ਲੈ ਕੇ ਆਈ ਅਤੇ ਮੇਰੇ ਪਾਪ ਦਾ ਪਤਾ ਚੱਲਿਆ ਅਤੇ ਮੈਂ ਪਸ਼ਚਾਤਾਪ ਕੀਤਾ। 10 ਸਾਲਾਂ ਤੋਂ ਜਿਸ ਪਾਪ ਅਤੇ ਅਨੈਤਿਕ ਰਿਸ਼ਤੇ 'ਚ ਮੈਂ ਜੀ ਰਹੀ ਸੀ, ਤਾਂ ਪ੍ਰਭੂ ਨੇ ਮੈਨੂੰ ਛੁਡਾਇਆ, ਉਹ ਗਵਾਹੀ ਦੇ ਰਹੀ ਸੀ। ਭੈਣੋ ਅਤੇ ਭਰਾਵੋ, ਕਿੰਨੇ ਸਾਲਾਂ ਤੋਂ ਤੁਸੀਂ ਆਪਣੀ ਪਾਪਮਈ ਦੋਸਤੀ, ਪਾਪਮਈ ਰਿਸ਼ਤਿਆਂ ਨੂੰ ਅੱਜ ਅੱਗੇ ਵਧਾ ਰਹੇ ਹੋ? ਇਹ ਤੁਹਾਡੇ ਲਈ ਖਤਰਾ। ਇਸ ਲਈ ਵਚਨ ਸਾਫ਼ ਕਹਿ ਰਿਹਾ ਹੈ, ਜੋ ਵੈਸ਼ਿਆਪੁਣਾ ਕਰਦਾ ਹੈ ਉਹ ਟੁਕੜਿਆਂ ਦਾ ਮੁਹਤਾਜ ਹੋ ਜਾਂਦਾ ਹੈ। ਜਿਹੜਾ ਆਪਣੀ ਛਾਤੀ ਤੇ ਅੱਗ ਰੱਖਦਾ ਹੈ, ਕੀ ਉਹਦੇ ਕੱਪੜੇ ਸੜਨ ਤੋਂ ਬਚ ਜਾਣਗੇ? ਜੇ ਕੋਈ ਕੋਲਿਆਂ ਤੇ ਚੱਲੇ, ਕੀ ਉਹਦੇ ਪੈਰ ਸੜਨ ਤੋਂ ਬਚਣਗੇ? ਪਰਾਈ ਔਰਤ ਦੇ ਕੋਲ ਜਾਣ ਵਾਲੇ ਇਸੇ ਤਰ੍ਹਾਂ ਦੇ ਹੋ ਜਾਂਦੇ ਆ। ਜੇ ਚਾਹੁੰਦੇ ਹੋ ਕਿ ਐਸਾ ਨਾਸ਼ ਤੁਹਾਡੇ ਜੀਵਨ 'ਚ ਨਾ ਆਵੇ, ਤਾਂ ਅੱਜ ਆਪਣੇ ਪਾਪਮਈ ਰਿਸ਼ਤਿਆਂ ਦੇ ਬਾਰੇ ਅੱਜ ਤੁਸੀਂ ਗਲਤ ਰਿਸ਼ਤਿਆਂ ਦੇ ਲਈ ਪਸ਼ਚਾਤਾਪ ਕਰੋ। ਉਸ ਲੜਕੇ ਨਾਲ, ਉਸ ਲੜਕੀ ਨਾਲ ਜੋ ਤੁਹਾਡਾ ਰਿਸ਼ਤਾ ਹੈ, ਉਸ ਨੂੰ ਪੂਰਨ ਤੌਰ ਤੇ ਖਤਮ ਕਰ ਦਿਓ। ਪ੍ਰਭੂ ਨੂੰ ਕਹਿਣਾ, ਪ੍ਰਭੂ ਮੈਨੂੰ ਮਾਫ ਕਰੋ। ਪ੍ਰਭੂ ਦੀ ਹਜ਼ੂਰੀ 'ਚ ਮੰਨ ਕੇ ਛੱਡ ਦੇਣਾ ਹੈ। ਉਸ ਲੜਕੇ ਜਾਂ ਲੜਕੀ ਦੇ ਚੱਕਰ 'ਚ ਪੈ ਕੇ ਆਪਣੇ ਜੀਵਨ ਨੂੰ ਨਾਸ਼ ਨਾ ਕਰੋ। ਇੱਕ ਮਾਂ-ਬਾਪ ਮੇਰੇ ਕੋਲ ਆਏ, ਆ ਕੇ ਕਹਿੰਦੇ, ਪਾਸਟਰ ਜੀ, ਅੱਜ ਸਾਡੀਆਂ ਨੀਂਦਾਂ ਬਰਬਾਦ ਹੋ ਚੁੱਕਿਆ ਹੈ। ਜੋ ਵੀ ਖਾ ਰਹੇ ਹਾਂ ਉਹ ਸਾਨੂੰ ਨਹੀਂ ਲੱਗ ਰਿਹਾ। ਅਸੀਂ ਕਿਉਂ ਜੀ ਰਹੇ ਹਾਂ ਸਾਨੂੰ ਸਮਝ ਨਹੀਂ ਆ ਰਿਹਾ। ਕਾਹਦੇ ਲਈ ਜੀ ਰਹੇ ਹਾਂ ਸਾਨੂੰ ਸਮਝ ਨਹੀਂ ਆ ਰਿਹਾ। ਸਾਡੇ ਹਾਲਾਤ ਠੀਕ ਨਹੀਂ ਆ ਪਾਸਟਰ ਜੀ। ਭੈਣ, ਆਖਰ ਹੋਇਆ ਕੀ? ਪਰਮੇਸ਼ਵਰ ਨੇ ਸਾਨੂੰ ਸੁੰਦਰ ਬੇਟਾ ਦਿੱਤਾ। ਅਸੀਂ ਉਸ ਨੂੰ ਪਿਆਰ ਨਾਲ ਪਾਲਿਆ, ਵਧੀਆ ਤਰੀਕੇ ਨਾਲ ਪੜ੍ਹਾਇਆ। ਉਹ ਚੰਗਾ ਸਟੂਡੈਂਟ ਆ, ਉਸਨੇ ਇੰਜੀਨੀਅਰਿੰਗ ਕੀਤੀ ਆ। ਕਾਲਜ 'ਚ ਪੜ੍ਹਦੇ ਸਮੇਂ ਉਹਦੀ ਇੱਕ ਲੜਕੀ ਨਾਲ ਜਾਣ ਪਹਿਚਾਨ ਹੋਈ। ਜਾਣ ਪਹਿਚਾਨ ਪਿਆਰ ਦੇ ਵਿੱਚ ਬਦਲ ਗਿਆ। ਉਹ ਲੜਕੀ ਦੇ ਚੱਕਰ 'ਚ ਪੈ ਗਿਆ। ਉਹ ਲੜਕੀ ਨਾਲ ਪੜ੍ਹਨ ਦੇ ਚੱਕਰ ਦੇ ਵਿੱਚ ਹੀ ਪੜ੍ਹ ਵੀ ਨਹੀਂ ਸਕਿਆ ਅਤੇ ਆਖਰ 'ਚ ਉਸਨੇ ਪੜ੍ਹਾਈ ਵੀ ਛੱਡ ਦਿੱਤੀ। ਉਹ ਮੇਰੇ ਨਾਲ ਆ ਤਾਂ ਕਾਫੀ ਆ, ਉਹ ਇਸ ਤਰ੍ਹਾਂ ਸੋਚਣ ਲੱਗਾ। ਫਿਰ ਕੀ ਹੋਇਆ? ਉਹਨੇ ਸਾਡੇ ਲੜਕੇ ਨਾਲ ਜਦ ਤੱਕ ਘੁੰਮਣਾ ਸੀ ਉਹ ਘੁੰਮੀ। ਆਖਰ 'ਚ ਸਾਡੇ ਲੜਕੇ ਨੂੰ ਉਹ ਛੱਡ ਕੇ ਚਲੀ ਗਈ। ਸਾਡੇ ਬੇਟੇ ਨਾਲੋਂ ਚੰਗਾ ਲੜਕਾ ਮਿਲਿਆ, ਇਸ ਲਈ ਉਹ ਛੱਡ ਕੇ ਚਲੀ ਗਈ। ਭੈਣ, ਗਈ ਤਾਂ ਗਈ ਉਹ ਪਾਪੀ ਲੜਕੀ। ਤੁਹਾਡਾ ਬੇਟਾ ਉਹਦੇ ਜਾਲ ਦੇ ਵਿੱਚੋਂ ਬਾਹਰ ਤਾਂ ਆ ਗਿਆ ਹੈ ਨਾ?
ਸ਼ਾਂਤੀ ਨਾਲ ਚੱਲਦੇ ਹੋਏ ਆਪਣੇ ਜੀਵਨ ਨੂੰ ਅੱਗੇ ਵਧਾ ਸਕਦਾ ਹੈ ਨਾ? ਇਸ ਤਰ੍ਹਾਂ ਹੋਵੇ ਤਾਂ ਵਧੀਆ ਹੋਏਗਾ, ਪਰ ਇਸ ਤਰ੍ਹਾਂ ਨਹੀਂ ਹੋ ਰਿਹਾ। ਉਹ ਲੜਕਾ ਕੀ ਕਰ ਰਿਹਾ? ਨਾ ਤਾਂ ਕਾਲਜ ਜਾ ਰਿਹਾ, ਨਾ ਤਾਂ ਉਹ ਰੋਟੀ ਖਾਂਦਾ ਅਤੇ ਨਾ ਹੀ ਉਹ ਨਹਾਉਂਦਾ ਹੈ, ਨਾ ਹੀ ਉਹ ਬ੍ਰਸ਼ ਕਰਦਾ ਹੈ। ਸਾਡੇ ਬੇਟੇ ਨੂੰ ਵੇਖਣ ਤੇ ਸਾਨੂੰ ਹੀ ਡਰ ਲੱਗਦਾ। ਉਹ ਨਾ ਤਾਂ ਦਾੜ੍ਹੀ ਬਣਾਉਂਦਾ ਹੈ, ਨਾ ਵਾਲ ਵਾਹੁੰਦਾ ਹੈ। ਸਾਡੇ ਘਰ 'ਚ ਇਨਸਾਨਾਂ ਵਾਂਗੂ ਨਹੀਂ, ਪਾਗਲਾਂ ਤਰ੍ਹਾਂ ਉਹ ਦਿਖਾਈ ਦਿੰਦਾ ਹੈ। ਰੋਟੀ ਖਾਣ ਦੇ ਲਈ ਕਹੀਏ ਤਾਂ ਰੋਟੀ ਨਹੀਂ ਖਾਂਦਾ ਅਤੇ ਚੁੱਪਚਾਪ ਕਮਰੇ ਦੇ ਵਿੱਚ ਬੈਠਾ ਰਹਿੰਦਾ ਹੈ। ਉਸ ਨੂੰ ਵੇਖ ਕੇ ਅਸੀਂ ਬੜੇ ਦੁਖੀ ਹਾਂ। ਇਕਲੌਤਾ ਪੁੱਤਰ ਹੈ ਪਾਸਟਰ ਜੀ, ਉਸ ਨੂੰ ਬੜੇ ਲਾਡ ਪਿਆਰ ਨਾਲ ਪਾਲਿਆ ਹੈ। ਪਾਗਲਾਂ ਤਰ੍ਹਾਂ ਕਮਰੇ ਦੇ ਵਿੱਚ ਵੜਿਆ ਰਹਿੰਦਾ, ਅਸੀਂ ਨਹੀਂ ਵੇਖ ਪਾ ਰਹੇ। ਵਾਲ ਵਾਹੇ ਨੂੰ ਬੜਾ ਸਮਾਂ ਹੋ ਗਿਆ, ਨਹਾਏ ਨੂੰ ਬੜਾ ਸਮਾਂ ਹੋ ਗਿਆ, ਦਾੜ੍ਹੀ ਬਣਾਏ ਨੂੰ ਬੜਾ ਸਮਾਂ ਹੋ ਗਿਆ, ਬ੍ਰਸ਼ ਕੀਤੇ ਨੂੰ ਬੜਾ ਸਮਾਂ ਹੋ ਗਿਆ। ਉਸ ਨੂੰ ਮੈਂ ਤੇ ਮੇਰਾ ਪਤੀ ਜਦੋਂ ਵੇਖਦਾ ਹੈ, ਸਾਨੂੰ ਬੜਾ ਦੁੱਖ ਲੱਗਦਾ ਹੈ। ਕਿੰਨੇ ਦੁੱਖ ਦੀ ਗੱਲ ਆ ਪਿਆਰਿਓ। ਜਵਾਨ ਭੈਣੋ ਤੇ ਭਰਾਵੋ, ਇੱਕ ਲੜਕੇ ਅਤੇ ਲੜਕੀ ਦੀ ਪਹਿਚਾਨ ਥੋੜੀ ਦੇਰ ਲਈ ਤੁਹਾਨੂੰ ਆਨੰਦ ਦੇ ਸਕਦੀ ਆ, ਉਸ ਤੋਂ ਬਾਅਦ ਤੁਹਾਡੇ ਜੀਵਨ ਨੂੰ ਉਹ ਨਾਸ਼ ਕਰ ਦਿੰਦੀ ਆ। ਉਹ ਮਾਤਾ ਤੇ ਪਿਤਾ ਉਹ ਹੰਝੂ ਬਹਾ ਕੇ ਰੋ ਰਹੇ ਸੀ, ਮੈਂ ਕੀ ਕਰ ਸਕਦਾ ਸੀ? ਭੈਣੋ ਤੇ ਭਰਾਵੋ, ਜਵਾਨ ਬੱਚਿਓ, ਤੁਸੀਂ ਜਾਣਦੇ ਹੋ ਕਿ ਨਹੀਂ, ਜੇ ਮਾਂ-ਬਾਪ ਦੀ ਜਾਇਦਾਦ ਇਸ ਧਰਤੀ ਤੇ ਕਵਾਂਗੇ ਤਾਂ ਉਹ ਤੁਸੀਂ ਹੋ। ਤੁਹਾਡੀ ਖੁਸ਼ੀ ਉਹਨਾਂ ਦੀ ਖੁਸ਼ੀ ਆ, ਤੁਹਾਡੀ ਤਰੱਕੀ ਹੀ ਉਹਨਾਂ ਦੀ ਤਰੱਕੀ ਆ। ਪੜ੍ਹਾਈ ਲਿਖਾਈ ਕਰਕੇ ਇਸਤੇਮਾਲ ਹੋ ਕੇ ਜੇ ਮਾਂ-ਬਾਪ ਦਾ ਧਿਆਨ ਰੱਖੋਗੇ ਤਾਂ ਹੋਰ ਉਹਨਾਂ ਨੂੰ ਕੀ ਚਾਹੀਦਾ ਹੈ? ਪੜ੍ਹਾਈ ਦੇ ਸਮੇਂ 'ਚ ਪੜ੍ਹਾਈ ਨੂੰ ਛੱਡ ਕੇ ਲੜਕੇ ਜਾਂ ਲੜਕੀ ਦੇ ਚੱਕਰ 'ਚ ਪੈ ਕੇ, ਪੜ੍ਹਾਈ ਛੱਡ ਕੇ, ਜ਼ਿੰਦਗੀ ਦਾਅ ਤੇ ਲਾ ਕੇ ਅਤੇ ਭਵਿੱਖ ਨੂੰ ਦਾਅ ਤੇ ਲਾ ਕੇ ਜ਼ਿੰਦਗੀ ਨਾਸ਼ ਕਰਨ ਤੇ ਕੀ ਮਿਲੇਗਾ ਜਾਣਦੇ ਹੋ? ਕਟੋਰਾ ਕੀ ਹਾਲਾਤ ਹੋਣਗੇ ਜਾਣਦੇ ਹੋ? ਭੀਖ ਮੰਗਣ ਦੇ ਹਾਲਾਤ। ਅੱਜ ਸਾਡੇ 'ਚ ਕੋਈ ਵੀ ਲੜਕਾ ਜਾਂ ਲੜਕੀ ਅਗਰ ਫਾਲਤੂ ਵਿੱਚ ਪਿਆਰ ਦੇ ਚੱਕਰ 'ਚ ਪੈ ਕੇ ਆਪਣੀ ਪੜ੍ਹਾਈ ਨੂੰ ਜੇ ਬਰਬਾਦ ਕਰ ਲਵੇ ਤਾਂ ਅੱਜ ਹੀ ਸਮਝ ਜਾਓ, ਐਸੇ ਬੁਰੇ ਹਾਲਾਤ ਤੁਹਾਡੇ ਨਾ ਹੋਣ। ਪ੍ਰਭੂ ਚਾਹੁੰਦੇ ਆ ਇਸ ਜਾਲ ਤੋਂ ਬਾਹਰ ਆ ਜਾਓ। ਹੇ ਮੇਰੇ ਪੁੱਤਰ, ਵੇਖੋ ਕਿੰਨੇ ਪਿਆਰ ਨਾਲ ਕਹਿ ਰਿਹਾ, ਹੇ ਮੇਰੇ ਪੁੱਤਰ, ਆਪਣੇ ਪਿਤਾ ਦੀ ਸਿੱਖਿਆ ਨੂੰ ਨਾ ਛੱਡ, ਮੇਰੀ ਗੱਲ ਸੁਣ। ਉਹ ਸੋਹਣੀ ਆ ਅਤੇ ਲੱਗਦਾ ਹੈ ਕਿ ਉਹਦੇ ਵੱਲ ਖਿੱਚੇ ਜਾਂਦੇ ਆ, ਉਹਦੇ ਪਿੱਛੇ ਜਾ ਤਾਂ ਰਹੇ ਹੋ, ਪਰ ਤੁਹਾਡਾ ਜੀਵਨ ਆਖਰ 'ਚ ਕਬਰਸਤਾਨ ਪਹੁੰਚ ਜਾਏਗਾ, ਨਰਕ ਵਿੱਚ ਪਹੁੰਚ ਜਾਏਗਾ। ਖਬਰਦਾਰ।
ਇਹਨਾਂ ਚੇਤਾਵਨੀਆਂ ਨੂੰ ਸੁਣਨ ਵਾਲਾ ਸਾਡੇ ਵਿੱਚੋਂ ਕੋਈ ਹੈ? ਉਸ ਭਾਈ ਦੇ ਬਾਰੇ ਇੱਕ ਵਾਰ ਸੋਚੋ ਜੋ ਆਪਣੇ ਮਾਂ-ਬਾਪ ਦੇ ਨਾਲ ਰਹਿੰਦਾ ਹੈ। ਉਹ ਲੜਕਾ ਨਾ ਤਾਂ ਨਹਾਉਂਦਾ ਹੈ, ਨਾ ਉਹਨਾਂ ਦੇ ਨਾਲ ਭੋਜਨ ਕਰਨ ਦੇ ਲਈ ਬੈਠਦਾ ਹੈ, ਨਾ ਵਾਲ ਬਣਾਉਂਦਾ ਹੈ, ਨਾ ਸ਼ੇਵਿੰਗ ਕਰਦਾ ਹੈ। ਜਿਸ ਮਾਂ-ਬਾਪ ਨੇ ਲਾਡ ਪਿਆਰ ਨਾਲ ਪਾਲਿਆ, ਪਾਗਲ ਬਣ ਕੇ ਜੇ ਇਸ ਤਰ੍ਹਾਂ ਘਰ 'ਚ ਪਿਆ ਰਵੇ ਤਾਂ ਅਸੀਂ ਕਿਵੇਂ ਬਰਦਾਸ਼ਤ ਕਰਾਂਗੇ? ਦੱਸੋ, ਕਿਹੜੇ ਮਾਂ-ਬਾਪ ਸਹਿ ਸਕਦੇ ਆ? ਸੋਚ ਕੇ ਵੇਖੋ। ਪਾਲ ਪੋਸ ਕੇ ਵੱਡਾ ਕਰਨ ਵਾਲੇ ਮਾਂ-ਬਾਪ ਨੂੰ ਉਸਨੇ ਕੀ ਸਜ਼ਾ ਦਿੱਤੀ ਜਾਣਦੇ ਹੋ? ਜਿਉਂਦੇ ਜੀ ਉਹਨਾਂ ਨੂੰ ਹਰ ਸਮੇਂ ਮਾਰ ਰਿਹਾ ਹੈ। ਕੋਈ ਸਾਡੇ ਵਿਚਕਾਰ ਹੈ ਆਪਣੇ ਮਾਂ-ਬਾਪ ਨੂੰ ਜੀਂਦੇ ਜੀ ਆਪਣੇ ਬੱਚਿਆਂ ਨੂੰ ਪਾਪਮਈ ਆਦਤਾਂ ਦੇ ਕਾਰਨ, ਪਾਪਮਈ ਰਿਸ਼ਤਿਆਂ ਦੇ ਕਾਰਨ ਸ਼ਾਇਦ ਅੱਜ ਤੁਸੀਂ ਮਾਰ ਰਹੇ ਹੋ। ਐਸੇ ਜੀਵਨ ਤੋਂ ਤੁਸੀਂ ਬਾਹਰ ਆ ਜਾਓ, ਪ੍ਰਭੂ ਦੇ ਨਾਮ ਦੇ ਵਿੱਚ ਬੇਨਤੀ ਕਰ ਰਿਹਾ ਹਾਂ। ਔਰਤ ਤੋਂ ਬਚੇ ਰਹੋ, ਜੀਭ ਤੋਂ ਬਚੇ ਰਹੋ। ਕਹਾਉਤਾਂ 6ਵਾਂ ਅਧਿਆਇ ਦੂਸਰੇ ਵਚਨ ਤੋਂ, ਤੂੰ ਆਪਣੇ ਹੀ ਮੂੰਹ ਦੇ ਵਚਨਾਂ ਤੋਂ ਫਸਿਆ ਅਤੇ ਆਪਣੇ ਹੀ ਮੂੰਹ ਦੀਆਂ ਗੱਲਾਂ ਤੋਂ ਫੜਿਆ ਗਿਆ। ਇਸ ਲਈ ਹੇ ਮੇਰੇ ਪੁੱਤਰ, ਇੱਕ ਕੰਮ ਕਰ, ਅਰਥਾਤ ਤੂੰ ਜੋ ਆਪਣੇ ਗੁਆਂਢੀ ਦੇ ਹੱਥ ਵਿੱਚ ਪੈ ਚੁੱਕਿਆ ਹੈ, ਤੂੰ ਜਾ ਸਾਫ਼-ਸਾਫ਼ ਉਸ ਨੂੰ ਪ੍ਰਣਾਮ ਕਰਕੇ, ਸਾਫ਼-ਸਾਫ਼ ਪ੍ਰਣਾਮ ਕਰਕੇ ਮਨਾ ਲੈ। ਭੈਣੋ ਤੇ ਭਰਾਵੋ, ਇਸ ਗੱਲ ਤੇ ਗੌਰ ਕਰੋ। ਤੁਹਾਡੇ ਵਿੱਚੋਂ ਕਿੰਨੇ ਆਪਣੇ ਜੀਵਨ ਨੂੰ ਚੰਗਾ ਕਰਨਾ ਚਾਹੁੰਦੇ ਆ? ਇਸ ਤਰ੍ਹਾਂ ਕਿੰਨੇ ਚਾਹੁੰਦੇ ਆ? ਆਪਣੇ ਹੱਥਾਂ ਨੂੰ ਵਿਖਾਓ। ਕਿੰਨੇ ਚਾਹੁੰਦੇ ਆ ਮੇਰਾ ਜੀਵਨ ਤੇ ਭਵਿੱਖ ਮੇਰਾ ਚੰਗਾ ਹੋ ਜਾਵੇ? ਰਾਈਟ, ਇਹਦਾ ਬਹੁਤ ਵਧੀਆ ਫਾਰਮੂਲਾ ਹੈ। ਜਾਣਦੇ ਹੋ ਕੀ? ਦੱਸੋ, ਜੇ ਤੁਹਾਡੀ ਜ਼ੁਬਾਨ ਸਹੀ ਹੈ ਤਾਂ ਬੋਲੋ, ਤੁਹਾਡਾ ਜੀਵਨ ਵੀ ਸਹੀ ਹੋਏਗਾ। ਬਸ ਇਹੀ। ਕਿੰਨਿਆਂ ਨੇ ਜ਼ੁਬਾਨ ਸਹੀ ਨਾ ਹੋਣ ਦੇ ਕਾਰਨ ਆਪਣੀ ਨੌਕਰੀ ਗਵਾ ਲਈ? ਜਦ ਮੈਂ ਇਹ ਕਹਿ ਰਿਹਾ ਹਾਂ ਤਾਂ ਕਿਸੇ ਦੇ ਮਨ 'ਚ ਇਹ ਆਵਾਜ਼ ਆਈ, ਇਸ ਲਈ ਤਾਂ ਮੇਰੀ ਨੌਕਰੀ ਚਲੀ ਗਈ। ਅੱਜ ਤੁਹਾਡੀ ਜ਼ੁਬਾਨ ਸਹੀ ਨਾ ਹੋਣ ਦੇ ਕਾਰਨ ਪਤੀ ਪਤਨੀ ਇੱਕ ਦੂਜੇ ਤੋਂ ਤਲਾਕ ਲੈ ਕੇ ਅਲੱਗ ਹੋ ਚੁੱਕੇ ਆ। ਅੱਜ ਇਕੱਲੇ ਰਹਿ ਰਹੇ ਹੋ। ਜੀਭ ਸਹੀ ਨਾ ਹੋਣ ਦੇ ਕਾਰਨ ਪਤੀ ਨੇ ਤੁਹਾਨੂੰ ਛੱਡ ਦਿੱਤਾ। ਜੀਭ ਸਹੀ ਨਾ ਹੋਣ ਦੇ ਕਾਰਨ ਤੁਹਾਡੀ ਪਤਨੀ ਨੇ ਤੁਹਾਨੂੰ ਛੱਡ ਦਿੱਤਾ। ਤੁਹਾਡਾ ਮੂੰਹ ਸਹੀ ਨਾ ਹੋਣ ਦੇ ਕਾਰਨ ਤੁਹਾਡੇ ਰਿਸ਼ਤੇਦਾਰਾਂ ਨੇ ਹੀ ਤੁਹਾਨੂੰ ਛੱਡ ਦਿੱਤਾ ਹੈ। ਤੁਹਾਡੀ ਜ਼ੁਬਾਨ ਸਹੀ ਨਹੀਂ ਆ, ਇਸ ਲਈ ਤਾਂ ਤੁਹਾਡੇ ਮਿੱਤਰ ਤੁਹਾਡੇ ਤੋਂ ਦੂਰ ਹੋ ਗਏ ਆ। ਕੋਈ ਸਾਡੇ ਵਿਚਕਾਰ ਹੈ ਜਿਨ੍ਹਾਂ ਦੀ ਜ਼ੁਬਾਨ ਸਹੀ ਨਹੀਂ ਆ? ਬਾਈਬਲ ਦੱਸਦੀ ਆ, ਯਾਕੂਬ ਦੀ ਪੱਤਰੀ ਤੀਸਰਾ ਅਧਿਆਇ, ਯਾਕੂਬ ਦੀ ਪੱਤਰੀ ਤੀਸਰਾ ਅਧਿਆਇ ਪੜ੍ਹਾਂਗੇ।
ਦੂਸਰੇ ਵਚਨ ਤੋਂ। ਇਸ ਲਈ ਕਿ ਅਸੀਂ ਬਹੁਤ ਵਾਰ ਚੂਕ ਜਾਂਦੇ ਹਾਂ। ਜੋ ਕੋਈ ਵਚਨ ਦੇ ਵਿੱਚ ਨਹੀਂ ਚੂਕਦਾ, ਉਹੀ ਤਾਂ ਸਿੱਧ ਮਨੁੱਖ ਹੈ ਅਤੇ ਸਾਰੀ ਦੇਹ ਤੇ ਵੀ ਉਹ ਲਗਾਮ ਲਾ ਸਕਦਾ ਹੈ। ਜੇ ਤੁਸੀਂ ਆਪਣੇ ਜੀਵਨ ਨੂੰ ਸਹੀ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਆਪਣੀ ਜ਼ੁਬਾਨ ਨੂੰ ਆਪਣੇ ਵਸ਼ ਦੇ ਵਿੱਚ ਕਰ ਲਓ। ਇਹ ਸਹੀ ਆ। ਯਾਕੂਬ ਦੀ ਪੱਤਰੀ ਨੂੰ ਕੀ ਕਿਹਾ ਜਾਣਦੇ ਹੋ? ਨਵੇਂ ਨਿਯਮ ਦੀ ਕਹਾਵਤਾਂ ਦੀ ਕਿਤਾਬ ਕਿਹਾ ਗਿਆ ਹੈ। ਜਾਣਦੇ ਹੋ ਕਿਉਂ? ਇਹ ਨੀਤੀ ਵਚਨ ਜਿੱਦਾਂ ਦੇ ਹੁੰਦੇ ਆ, ਪੜ੍ਹ ਰਿਹਾ ਹਾਂ। ਉਸ ਤੋਂ ਬਾਅਦ ਜਦੋਂ ਅਸੀਂ ਆਪਣੇ ਕੰਟਰੋਲ 'ਚ ਕਰਨ ਦੇ ਲਈ ਘੋੜਿਆਂ ਦੇ ਮੂੰਹ 'ਚ ਲਗਾਮ ਪਾਉਂਦੇ ਹਾਂ ਤਾਂ ਅਸੀਂ ਉਹਦੀ ਸਾਰੀ ਦੇਹ ਨੂੰ ਵੀ ਘੁਮਾ ਸਕਦੇ ਹਾਂ। ਘੋੜਿਆਂ ਨੂੰ ਕੰਟਰੋਲ ਕਰਨ ਦੇ ਲਈ ਕੀ ਕਰਦੇ ਹਾਂ? ਲਗਾਮ ਪਾਉਂਦੇ ਹਾਂ, ਉਸ ਦੇ ਨਾਲ ਕੰਟਰੋਲ ਕਰਦੇ ਹਾਂ, ਰਾਈਟ? ਉਸ ਤੋਂ ਬਾਅਦ ਵੇਖਦੇ ਹਾਂ ਕੀ ਹੁੰਦਾ। ਵੇਖੋ, ਜਹਾਜ਼ ਵੀ ਜੋ ਇੰਨੇ ਵੱਡੇ ਹੁੰਦੇ ਆ ਅਤੇ ਹਨੇਰੀ ਦੇ ਨਾਲ ਚਲਾਏ ਜਾਂਦੇ ਆ, ਪਰ ਛੋਟੀ ਜਿਹੀ ਪਤਵਾਰ ਦੇ ਦੁਆਰਾ ਚਲਾਉਣ ਵਾਲੇ ਦੀ ਇੱਛਾ ਅਨੁਸਾਰ ਘੁਮਾਇਆ ਜਾਂਦਾ ਹੈ। ਵੱਡਾ ਜਹਾਜ਼ ਕਿਉਂ ਨਾ ਹੋਵੇ, ਉਸ ਜਹਾਜ਼ ਦੇ ਅੱਗੇ ਜੋ ਇਸ ਤਰ੍ਹਾਂ ਹੈਂਡਲ ਲੱਗਿਆ ਹੁੰਦਾ, ਜਦ ਉਸ ਨੂੰ ਘੁਮਾਉਂਦੇ ਆ ਤਾਂ ਜਹਾਜ਼ ਪੂਰਾ ਘੁੰਮ ਜਾਂਦਾ ਹੈ। ਚਾਹੇ 6 ਫੁੱਟ ਦਾ ਮਨੁੱਖ ਆ, ਪਰ ਉਸ ਨੂੰ ਵੀ ਇਸ ਤਰ੍ਹਾਂ ਕੌਣ ਘੁਮਾ ਦਿੰਦਾ ਹੈ? ਉਹਦੇ ਮੂੰਹ ਵਿੱਚ ਕੀ ਹੁੰਦਾ ਹੈ ਦੱਸੋ? ਜੀਭ। ਉਸੇ ਤਰ੍ਹਾਂ ਜੀਭ ਵੀ ਛੋਟਾ ਜਿਹਾ ਅੰਗ ਆ। ਜੀਭ ਵੀ ਇੱਕ ਛੋਟਾ ਜਿਹਾ ਅਜਿਹਾ ਅੰਗ ਹੈ ਜੋ ਵੱਡੀਆਂ ਵੱਡੀਆਂ ਡੀਂਗਾਂ ਮਾਰਦੀ ਆ। ਥੋੜੀ ਜਿਹੀ ਅੱਗ ਦੇ ਨਾਲ ਕਿੰਨੇ ਵੱਡੇ ਜੰਗਲ ਦੇ ਵਿੱਚ ਅੱਗ ਲਾ ਦਿੰਦੀ ਆ। ਜੀਭ ਵੀ ਇੱਕ ਅੰਗ ਆ। ਜੀਭ ਵੀ ਸਾਡੇ ਅੰਗਾਂ ਦੇ ਵਿੱਚ ਅਧਰਮ ਵਾਲਾ ਇੱਕ ਅੰਗ ਹੈ ਅਤੇ ਸਾਰੀ ਦੇਹ ਨੂੰ ਕਲੰਕ ਲਾਉਂਦੀ ਆ ਅਤੇ ਜੀਵਨ ਗਤੀ 'ਚ ਅੱਗ ਲਾ ਦਿੰਦੀ ਆ ਅਤੇ ਨਰਕ ਕੁੰਡ ਦੀ ਅੱਗ ਨਾਲ ਸੜਦੀ ਰਹਿੰਦੀ ਆ। ਜੀਭ ਛੋਟੀ ਹੁੰਦੀ ਆ, ਲੇਕਿਨ ਕਿੰਨੇ ਵੱਡੇ ਖਤਰੇ ਲੈ ਆਉਂਦੀ ਆ। ਜੀਭ ਕਿੰਨੀ ਛੋਟੀ ਹੁੰਦੀ ਆ, ਵੱਡੇ ਵੱਡੇ ਖਤਰਿਆਂ 'ਚ ਪਾ ਦਿੰਦੀ ਆ। ਭੈਣੋ ਅਤੇ ਭਰਾਵੋ, ਜੇ ਤੁਸੀਂ ਆਪਣੇ ਜੀਵਨ ਨੂੰ ਸ਼ਾਂਤ ਰੱਖਣਾ ਹੈ ਤਾਂ ਆਪਣੀ ਜ਼ੁਬਾਨ ਨੂੰ ਕੰਟਰੋਲ 'ਚ ਰੱਖੋ। ਜੇ ਤੁਸੀਂ ਸੁੱਖ ਵੇਖਣਾ ਹੈ ਤਾਂ ਉਹ ਵੀ ਤੁਹਾਡੀ ਜ਼ੁਬਾਨ ਦੇ ਉੱਪਰ ਆ। ਜੋ ਪਤੀ ਅਤੇ ਪਤਨੀ ਆਪਣੀ ਜ਼ੁਬਾਨ ਨੂੰ ਕੰਟਰੋਲ ਦੇ ਵਿੱਚ ਰੱਖਦੇ ਆ, ਐਸੇ ਲੋਕਾਂ ਦੇ ਪਰਿਵਾਰਾਂ ਦੇ ਵਿੱਚ ਸ਼ਾਂਤੀ ਰਹਿੰਦੀ ਆ। ਜੇ ਤੁਹਾਡੇ ਪਤੀ ਦਾ ਮੂੰਹ ਸਹੀ ਨਹੀਂ ਹੈ ਤਾਂ ਜ਼ਰੂਰ ਆਪਣੇ ਪਰਿਵਾਰ ਨੂੰ ਨਰਕ ਦਿਖਾਓਗੇ। ਭੈਣੋ, ਜੇ ਤੁਹਾਡੀ ਜ਼ੁਬਾਨ ਸਹੀ ਨਹੀਂ ਹੈ ਤਾਂ ਆਪਣੇ ਪਰਿਵਾਰ ਨੂੰ ਫਿਰ ਨਰਕ ਬਣਾ ਲਓਗੇ ਅਤੇ ਫਿਰ ਕੀ ਕਹੋਗੇ? ਪਤੀ ਜੀ, ਜੇ ਮੇਰਾ ਪਤੀ ਮੈਨੂੰ ਵਾਪਸ ਗਾਲ ਨਾ ਕੱਢੇ ਤਾਂ ਸਾਡੀ ਲੜਾਈ ਨਹੀਂ ਹੋਏਗੀ। ਗਾਲ ਨਾ ਕੱਢਣ ਦਾ ਮਤਲਬ ਕੀ ਆ? ਉਹ ਗਾਲੀ ਨਾ ਕੱਢੇ, ਮੈਂ ਗਾਲ ਕੱਢਾਂ। ਜੇ ਉਹ ਗਾਲ ਨਾ ਕੱਢੇ, ਲੜਾਈ ਕਿਵੇਂ ਹੋਏਗੀ? ਮੈਂ ਹੀ ਗਾਲੀ ਕੱਢ ਸਕਾਂ, ਬਸ ਉਹ ਨਾ ਕੱਢੇ। ਇੱਕ ਵਾਰ ਸੋਚੋ, ਘਰ ਦੇ ਵਿੱਚ ਲੜਾਈ ਕੌਣ ਸ਼ੁਰੂ ਕਰਦਾ ਹੈ? ਕਿਹਦੀ ਜ਼ੁਬਾਨ ਦੇ ਉੱਪਰ ਕੰਟਰੋਲ ਨਹੀਂ ਆ?
ਕੌਣ ਜੋ ਇੱਕ ਗੱਲ ਕਹਿਣ ਤੇ 10 ਗੱਲਾਂ ਕਰਦਾ ਘਰ 'ਚ? ਇੱਕ ਵਾਰ ਸੋਚੋ, ਉਹ ਵਿਅਕਤੀ ਆਪਣੇ ਪਰਿਵਾਰ ਨੂੰ ਨਾਸ਼ ਕਰ ਰਿਹਾ ਹੈ। ਪਤੀ ਹੋ ਸਕਦਾ, ਪਤਨੀ ਹੋ ਸਕਦੀ। ਜੇ ਤੁਹਾਡੀ ਜ਼ੁਬਾਨ ਸਹੀ ਨਹੀਂ ਹੈ ਤਾਂ ਤੁਹਾਡਾ ਪਰਿਵਾਰ ਵੀ ਕਦੇ ਸਹੀ ਨਹੀਂ ਹੋਵੇਗਾ। ਆਪਣੀ ਜ਼ੁਬਾਨ ਤੋਂ ਬਚੋ ਅਤੇ ਔਰਤ ਤੋਂ ਬਚੋ ਅਤੇ ਹੋਰ ਕਿਹਦੇ ਤੋਂ? ਹੋਰ ਤੀਸਰਾ ਕੀ ਹੈ? ਨੀਂਦ ਤੋਂ ਬਚੋ। ਕੀ ਲਿਖਿਆ ਹੈ? 6ਵੇਂ ਵਚਨ ਤੋਂ, ਹੇ ਆਲਸੀ, ਕੀੜੀਆਂ ਦੇ ਕੋਲ ਜਾ, ਉਹਨਾਂ ਦੇ ਕੰਮ ਤੇ ਨਿਗਾਹ ਲਾ ਅਤੇ ਬੁੱਧਵਾਨ ਹੋ ਜਾ। ਉਹਨਾਂ ਦਾ ਨਾ ਤਾਂ ਕੋਈ ਨਿਆਂਈ ਹੁੰਦਾ ਹੈ ਅਤੇ ਨਾ ਹੀ ਪ੍ਰਧਾਨ ਅਤੇ ਨਾ ਹੀ ਪ੍ਰਭੂ ਦਾ ਕਰਨ ਵਾਲਾ, ਤਾਂ ਵੀ ਉਹ ਆਪਣਾ ਭੋਜਨ ਧੁੱਪ ਕਾਲ ਦੇ ਵਿੱਚ ਇਕੱਠਾ ਕਰਦੀਆਂ ਹੈ ਅਤੇ ਕਟਨੀ ਦੇ ਸਮੇਂ ਆਪਣੀ ਭੋਜਨ ਵਸਤੂ ਇਕੱਠੀ ਕਰਦੀ ਆ। ਹੇ ਆਲਸੀ, ਕਦ ਤੱਕ ਸੁੱਤਾ ਰਵੇਂਗਾ? ਤੇਰੀ ਨੀਂਦ ਕਦੋਂ ਖੁੱਲੇਗੀ? ਥੋੜਾ ਹੋਰ ਸੋ ਲੈਣਾ, ਥੋੜੀ ਜਿਹੀ ਨੀਂਦ, ਇੱਕ ਹੋਰ ਝਪਕੀ, ਥੋੜਾ ਜਿਹਾ ਹੋਰ ਛਾਤੀ ਤੇ ਹੱਥ ਰੱਖ ਕੇ ਸੁੱਤੇ ਰਹਿਣਾ, ਤਦ ਤੇਰਾ ਕੰਗਾਲਪਨ ਰਾਹ ਦੇ ਲੁਟੇਰੇ ਦੀ ਤਰ੍ਹਾਂ ਅਤੇ ਤੇਰੀ ਘਟੀ ਹਥਿਆਰ ਬੰਦ ਦੀ ਤਰ੍ਹਾਂ ਆ ਪਵੇਗੀ। ਨੀਂਦ ਤੋਂ ਧਿਆਨ ਰੱਖੋ, ਹੇ ਆਲਸੀਓ। ਕੀੜੀਆਂ ਕੋਲ ਜਾ ਕੇ ਵੇਖੋ, ਅੱਧੀ ਰਾਤ ਨੂੰ ਲਾਈਟ ਜਗਾਓ। ਅਗਰ ਕਿੱਥੇ ਥੋੜਾ ਜਿਹਾ ਮੰਨ ਲਓ ਮਿੱਠਾ ਡਿੱਗ ਗਿਆ, ਕੀੜੀਆਂ ਕੀ ਕਰਦੀਆਂ? ਉਸ ਨੂੰ ਲੈ ਕੇ ਲਾਈਨ 'ਚ ਜਾਂਦੀਆਂ ਹੈ। ਉਹਨਾਂ ਦੀ ਖਾਸੀਅਤ ਕੀ ਆ? ਉਹਨਾਂ ਨੂੰ ਟ੍ਰੈਫਿਕ ਲਾਈਟ ਜਾਂ ਸਿਗਨਲ ਲਾਈਟ ਦੀ ਲੋੜ ਨਹੀਂ ਆ, ਟ੍ਰੈਫਿਕ ਜਾਮ ਨਹੀਂ ਹੁੰਦੀ। ਬੜੇ ਧਿਆਨ ਦੇ ਨਾਲ ਅਨੁਸ਼ਾਸਨ ਦੇ ਵਿੱਚ ਲਾਈਨ 'ਚ ਚੱਲਦੀਆਂ ਹੈ। ਉਹਨਾਂ ਦਾ ਕੋਈ ਨਿਆਂਈ ਨਹੀਂ ਆ, ਨਾ ਕੋਈ ਪ੍ਰਧਾਨ ਆ, ਕੋਈ ਗਿਆਨ ਦੇਣ ਵਾਲਾ ਨਹੀਂ ਆ, ਪਰ ਦਿਨ ਰਾਤ ਮਿਹਨਤ ਕਰਦੀਆਂ ਹੈ। ਕਈ ਵਾਰ ਜੋ ਭੈਣ ਭਰਾ ਮੇਰੇ ਕੋਲ ਆਉਂਦੇ ਆ, ਆ ਕੇ ਮੈਨੂੰ ਕੀ ਕਹਿੰਦੇ ਆ ਜਾਣਦੇ ਹੋ? ਪਾਸਟਰ ਜੀ ਪ੍ਰਾਰਥਨਾ ਕਰੋ, ਮੇਰਾ ਪਤੀ ਬਿਲਕੁਲ ਵੀ ਕੰਮ ਨਹੀਂ ਕਰਦਾ। ਪਾਸਟਰ ਜੀ, ਜੇ 3 ਦਿਨ ਨੌਕਰੀ ਕਰਦਾ ਤਾਂ 4 ਦਿਨ ਛੁੱਟੀ ਕਰਦਾ ਹੈ। ਜੇ ਕਿਤੇ ਵੀ ਨੌਕਰੀ ਕਰਦਾ ਹੈ ਤਾਂ ਪੱਕੀ ਨੌਕਰੀ ਨਹੀਂ ਕਰਦਾ, 2-3 ਦਿਨ ਕੰਮ ਕਰਨ ਤੋਂ ਬਾਅਦ ਉੱਥੋਂ ਛੱਡ ਦਿੰਦਾ ਹੈ। ਟਿਕ ਕੇ ਕੰਮ ਨਹੀਂ ਕਰਦਾ ਅਤੇ ਨਾ ਮਿਹਨਤ ਨਾਲ ਕੰਮ ਕਰਦਾ ਹੈ। ਮੈਂ ਬਹੁਤ ਮਿਹਨਤ ਕਰਦੀ ਹਾਂ, ਸਵੇਰ ਦੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਜਾ ਕੇ ਮੈਂ 12,000 ਰੁਪਏ ਕਮਾਉਂਦੀ ਹਾਂ ਅਤੇ ਉਸੇ 4,000 ਦੇ ਵਿੱਚੋਂ ਕਿਰਾਇਆ ਦੇਣਾ ਅਤੇ ਬੱਚਿਆਂ ਨੂੰ ਖਿਲਾਉਣਾ ਹੈ। 4,000 ਰੁਪਇਆ ਦੇ ਵਿੱਚੋਂ ਹੀ ਬੱਚਿਆਂ ਦੀ ਪੜ੍ਹਾਈ ਕਰਵਾਉਣੀ ਆ। ਮੇਰਾ ਪਤੀ ਜਦੋਂ ਵੇਖੋ ਸੁੱਤਾ ਰਹਿੰਦਾ ਹੈ। ਪਾਸਟਰ ਜੀ, ਜਦੋਂ ਵੇਖੋ ਸੁੱਤਾ ਰਹਿੰਦਾ ਹੈ। ਹੈ ਕੋਈ ਸਾਡੇ ਵਿਚਕਾਰ ਨੀਂਦ ਨੂੰ ਪਿਆਰ ਕਰਨ ਵਾਲਾ? ਹਮੇਸ਼ਾ ਸੁੱਤੇ ਰਹਿਣਾ। ਇਹਦੀ ਵਜ੍ਹਾ ਕੀ ਆ? ਆਲਸੀਪਨ।
ਮਿਹਨਤ ਨਾ ਕਰਨਾ, ਮਿਹਨਤ ਕਰਨ ਦਾ ਮਨ ਨਾ ਹੋਣਾ। ਬਾਈਬਲ 'ਚ ਕੀ ਲਿਖਿਆ ਜਾਣਦੇ ਹੋ? ਜੋ ਕੰਮ ਨਹੀਂ ਕਰਦਾ ਉਸ ਨੂੰ ਭੋਜਨ ਕਰਨ ਦੀ ਆਗਿਆ ਨਹੀਂ ਆ। ਪੜ੍ਹਾਈ ਕਰਨ ਵਾਲੇ ਭੈਣੋ ਅਤੇ ਭਰਾਵੋ, ਸੁਣ ਰਹੇ ਹੋ? ਐਗਜ਼ਾਮ 'ਚ ਫੇਲ ਹੁੰਦੇ ਹੋ, ਇਹਦਾ ਕਾਰਨ ਦੱਸਾਂ? ਤੁਹਾਡਾ ਆਲਸਪਨ। ਜਦ ਵੇਖੋ ਨੀਂਦ, ਨੀਂਦ, ਨੀਂਦ। ਹਮੇਸ਼ਾ ਸੌਣ ਵਾਲਿਆਂ ਨੇ ਚੰਗੀ ਪੜ੍ਹਾਈ ਕੀਤੀ ਹੋਵੇ, ਹਮੇਸ਼ਾ ਸੌਣ ਵਾਲਿਆਂ ਨੇ ਚੰਗੇ ਕੰਮ ਕੀਤੇ ਹੋਣ, ਹਮੇਸ਼ਾ ਸੌਣ ਵਾਲਿਆਂ ਨੇ ਆਪਣੇ ਪਰਿਵਾਰ ਨੂੰ ਬਣਾਇਆ ਹੋਵੇ, ਹਮੇਸ਼ਾ ਸੌਣ ਵਾਲਿਆਂ ਨੇ ਚੰਗੀ ਨੌਕਰੀ ਕੀਤੀ ਹੋਵੇ। ਇਸ ਤਰ੍ਹਾਂ ਹਜੇ ਤੱਕ ਧਰਤੀ ਤੇ ਕਿਤੇ ਕੋਈ ਵੀ ਨਹੀਂ ਹੋਇਆ। ਵਿਆਹ ਕਰ ਲਿਆ ਪਰ ਮਿਹਨਤ ਨਾਲ ਕੰਮ ਨਹੀਂ ਕਰ ਰਿਹਾ। ਵਿਆਹ ਤਾਂ ਕਰ ਲਿਆ ਪਰ ਸਵੇਰ ਉੱਠ ਕੇ ਘਰ ਨੂੰ ਸਵਾਰਨਾ, ਪਰਿਵਾਰ ਨੂੰ ਬਣਾਉਣਾ ਹਜੇ ਤੱਕ ਤੈਨੂੰ ਨਹੀਂ ਆਇਆ। ਜਿਹੜੀ ਪਤਨੀ ਸਵੇਰ ਜਲਦੀ ਨਹੀਂ ਉੱਠਦੀ, ਜਿਹੜਾ ਪਤੀ ਸਵੇਰ ਜਲਦੀ ਨਹੀਂ ਉੱਠਦਾ, ਉਹ ਉਸ ਘਰ ਦੇ ਲਈ ਸ਼ਰਾਪ ਆ, ਦਰਿੱਦਰ ਆ। ਬਾਈਬਲ ਦੱਸਦੀ ਆ, ਹੋਰ ਥੋੜੀ ਜਿਹੀ ਨੀਂਦ, ਹੋਰ ਥੋੜਾ ਜਿਹਾ ਛਾਤੀ ਤੇ ਹੱਥ ਰੱਖ ਕੇ ਸੋ ਲੈਣਾ, ਤੇਰੇ ਤੇ ਕੰਗਾਲਪਨ ਲੁਟੇਰੇ ਦੀ ਤਰ੍ਹਾਂ ਆ ਪਵੇਗਾ। ਅੱਜ ਕਈ ਪਰਿਵਾਰਾਂ ਦੇ ਵਿੱਚ ਦਰਿੱਦਰਤਾ ਹੱਲਾ ਕਰ ਰਹੀ ਆ, ਸਭ ਕੁਝ ਤਬਾਹ ਕਰ ਰਹੀ ਆ, ਸਾਰੇ ਭਾਂਡੇ ਖਾਲੀ ਕਰ ਰਹੀ ਆ। ਸਾਰੇ ਭਾਂਡੇ ਖਾਲੀ ਹੋ ਗਏ, ਬੈਂਕ ਬੈਲੈਂਸ ਖਾਲੀ ਹੋ ਗਿਆ, ਸੁੱਖ ਸ਼ਾਂਤੀ ਆਨੰਦ ਦੀ ਤੁਹਾਡੇ ਘਰ ਦੇ ਵਿੱਚ ਕਮੀ ਹੋ ਗਈ, ਅਕਾਲ ਘਟੀ, ਸਿਹਤ ਦੀ ਕਮੀ, ਆਰਥਿਕ ਕਮੀ, ਸੁੱਖ ਸ਼ਾਂਤੀ ਅਤੇ ਆਨੰਦ ਦੀ ਘਟੀ, ਪਿਆਰ ਮੁਹੱਬਤ ਪ੍ਰੀਤ ਦੀ ਘਟੀ। ਵਜ੍ਹਾ ਜਾਣਦੇ ਹੋ? ਦਰਿੱਦਰਤਾ। ਵਜ੍ਹਾ ਜਾਣਦੇ ਹੋ? ਆਲਸੀਪਨ। ਤੁਸੀਂ 5 ਵਜੇ ਉੱਠਣਾ ਸੀ, 5 ਵਜੇ ਨਾ ਉੱਠ ਕੇ ਮੰਨ ਲਓ ਤੁਸੀਂ 7 ਵਜੇ ਉੱਠ ਰਹੇ ਹੋ। ਕਿੰਨੇ ਵਜੇ? 5 ਵਜੇ ਤੁਸੀਂ ਉੱਠਣਾ ਸੀ, ਮੰਨ ਲਓ 7 ਵਜੇ ਤੁਸੀਂ ਉੱਠ ਰਹੇ ਹੋ। ਉਹਦੀ ਕੀਮਤ ਕਿੰਨੀ ਹੈ ਜਾਣਦੇ ਹੋ? 24 ਘੰਟਿਆਂ 'ਚ ਤੁਸੀਂ 2 ਘੰਟੇ ਇਸੇ ਤਰ੍ਹਾਂ ਸੌਂਦੇ ਹੋ। 5 ਵਜੇ ਤੁਸੀਂ ਉੱਠਣਾ ਸੀ ਅਤੇ 7 ਵਜੇ ਉੱਠ ਰਹੇ ਹੋ, 2 ਘੰਟੇ ਲੇਟ ਸੋ ਰਹੇ ਹੋ, ਯਾਨੀ ਲਗਭਗ ਦਿਨ ਦੇ ਵਿੱਚ 10%। ਕਿੰਨਾ? ਮੈਂ ਤੁਹਾਨੂੰ ਆਸਾਨੀ ਨਾਲ ਸਮਝਾ ਰਿਹਾ ਹਾਂ। ਇੱਕ ਦਿਨ ਦੇ ਵਿੱਚ ਤੁਸੀਂ 10% ਸੋ ਰਹੇ ਹੋ, ਰਾਈਟ? ਮੰਨ ਲਓ ਜੇ ਤੁਸੀਂ 80 ਸਾਲ ਜੀਓਗੇ, ਕਿੰਨੇ ਸਾਲ ਜੀਓਗੇ? ਤੁਸੀਂ ਸੋਚਿਆ ਕਿ ਮੈਂ 80 ਸਾਲ ਜੀਵਾਂਗਾ। 80 ਚ 10% ਕਿੰਨਾ ਹੋਏਗਾ ਦੱਸੋ? 80 ਦਾ 10% ਕਿੰਨਾ ਹੈ ਪਿਆਰਿਓ? 8 ਸਾਲ। 2 ਘੰਟੇ ਜ਼ਿਆਦਾ ਸੋ ਕੇ 5 ਵਜੇ ਤੁਸੀਂ ਉੱਠਣਾ ਸੀ ਅਤੇ ਉਹਦੀ ਬਜਾਏ 7 ਵਜੇ ਉੱਠ ਰਹੇ ਹੋ। ਜੇ ਤੁਹਾਡੀ ਇਹੀ ਆਦਤ ਹੈ ਤਾਂ ਸੁਣੋ, ਤੁਸੀਂ 80 ਸਾਲ ਦੇ ਹੋਣ ਤੋਂ ਬਾਅਦ ਇਹ 2 ਘੰਟੇ ਜੋ ਜ਼ਿਆਦਾ ਸੁੱਤੇ ਹੋ, ਇਹ 2 ਘੰਟੇ ਕਿੰਨੇ ਸਾਲ ਹੁੰਦੇ ਆ ਜਾਣਦੇ ਹੋ? 8 ਸਾਲ।
ਯਾਨੀ ਤੁਸੀਂ 80 ਸਾਲਾਂ ਦੇ ਵਿੱਚ 8 ਸਾਲ ਜ਼ਿਆਦਾ ਸੁੱਤੇ ਹੋ। 2 ਘੰਟੇ 2 ਘੰਟਿਆਂ ਨੂੰ ਜੇ ਜੋੜਦੇ ਜਾਵਾਂਗੇ ਤਾਂ 8 ਸਾਲ ਤੁਸੀਂ ਜੀਂਦੇ ਨਹੀਂ ਰਹੇ ਅਤੇ ਬੈੱਡ ਤੇ ਲੇਟੇ ਰਹੇ। ਸਮਝ ਗਏ ਹੋ? 2 ਹੀ ਘੰਟੇ ਤਾਂ ਹੈ, 1 ਹੀ ਘੰਟਾ ਹੈ। ਜੇ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਤਾਂ ਇਸ ਨੂੰ ਸਹੀ ਤਰੀਕੇ ਨਾਲ ਜੋੜੋਗੇ ਤਾਂ ਕਈ ਸਾਲ ਬਣ ਜਾਂਦੇ ਆ। ਸਾਡੇ ਵਿੱਚੋਂ ਕਈ ਲੋਕ ਆਲਸੀ ਆ, ਜਿਹਦੇ ਕਾਰਨ ਅੱਜ ਤੁਹਾਡਾ ਪਰਿਵਾਰ ਨਾਸ਼ ਹੋ ਰਿਹਾ ਹੈ। ਤੁਹਾਡੇ ਆਲਸੀਪਨ ਦੇ ਕਾਰਨ ਭੈਣ, ਤੁਹਾਡਾ ਪਰਿਵਾਰ ਨਾਸ਼ ਹੋ ਰਿਹਾ ਹੈ। ਜਦੋਂ ਵੇਖੋ ਸੁੱਤੇ ਰਹਿਣਾ, ਜਦੋਂ ਵੇਖੋ ਲੇਟੇ ਰਹਿਣਾ, ਜਦੋਂ ਵੇਖੋ ਬਿਸਤਰ ਤੇ ਲੇਟੀਆਂ ਮਾਰਦੇ ਰਹਿਣਾ। ਇਹ ਬਿਲਕੁਲ ਠੀਕ ਨਹੀਂ ਆ। ਪਿਆਰਿਓ, ਅੱਜ ਤੋਂ ਕਈ ਸਾਲ ਪਹਿਲਾਂ ਮੈਂ ਸਵੇਰ 5 ਵਜੇ ਹੀ ਆਫਿਸ ਆ ਕੇ 6 ਵਜੇ ਤੋਂ 8 ਵਜੇ ਵਿਚਕਾਰ ਮੈਂ ਉਸ ਦਿਨ ਜਿਹਦਾ ਬਰਥਡੇ ਹੈ, ਸੋਚਿਆ ਫੋਨ ਕਰਕੇ ਵਿਸ਼ ਕਰਾਂਗਾ, ਪ੍ਰਾਰਥਨਾ ਕਰਾਂਗਾ ਅਤੇ ਸੋਚਿਆ ਕਈ ਲੋਕ ਖੁਸ਼ ਹੋਣਗੇ। ਤਦ ਮੈਂ ਪਰਿਵਾਰ 'ਚ ਫੋਨ ਕੀਤਾ, ਫੋਨ ਪਤੀ ਨੇ ਚੱਕਿਆ ਅਤੇ ਮੈਂ ਉਹਨਾਂ ਨੂੰ ਕਿਹਾ, ਸਿਸਟਰ ਨੂੰ ਫੋਨ ਦਓਗੇ? ਹਾਂ, ਜ਼ਰੂਰ ਦਵਾਂਗਾ ਬ੍ਰਦਰ, ਕਹਿ ਕੇ ਪਤੀ ਅੰਦਰ ਗਿਆ ਅਤੇ ਉਹ ਸਿਸਟਰ ਸ਼ੇਰ ਦੀ ਤਰ੍ਹਾਂ ਗਰਜ ਰਹੀ ਸੀ। ਜਾ ਕੇ ਚੱਕਣਾ ਹੈ ਤਾਂ ਡਰ। ਉੱਥੇ ਜਾ ਕੇ ਬੇਚਾਰਾ, ਸੁਣੋ ਸੁਣੋ, ਇਸ ਤਰ੍ਹਾਂ ਕਹਿ ਕੇ ਉਠਾਉਣ ਦੀ ਬੜੀ ਕੋਸ਼ਿਸ਼ ਕੀਤੀ। ਪਾਸਟਰ ਸਤੀਸ਼ ਜੀ, ਉਠੋ ਉਠੋ, ਮੈਨੂੰ ਸੁਣਾਈ ਨਾ ਦੇਵੇ, ਪਤਨੀ ਨੂੰ ਸੁਣਾਈ ਨਾ ਦੇਵੇ। ਤੁਸੀਂ ਮੰਨੋ, ਉਹ ਬੇਚਾਰੇ ਪਤੀ ਨੇ ਉਸ ਨੂੰ ਉਠਾਉਣ ਦੇ ਲਈ ਹੌਲੀ ਦੇਣੀ ਬੁਲਾਇਆ। ਉਹਨੇ ਕਿਹਾ, ਓ ਦਿਮਾਗ ਹੈ ਕਿ ਨਹੀਂ, ਮੈਨੂੰ ਪਰੇਸ਼ਾਨ ਕਰ ਰਿਹਾ। ਕੰਬਣ ਲੱਗ ਗਿਆ ਪਿਆਰਿਓ। ਮੈਂ ਉਹਨਾਂ ਨੂੰ ਕਿਹਾ, ਬ੍ਰਦਰ ਤੁਸੀਂ ਬੁਰਾ ਨਾ ਮੰਨਿਓ ਪਲੀਜ਼, ਮੈਂ ਸਮਝ ਗਿਆ, ਮੈਂ ਫੋਨ ਕੀਤਾ ਸੀ, ਦੱਸੋ ਮੇਰੇ ਫੋਨ ਦੇ ਕਾਰਨ ਤੁਸੀਂ ਕਿਉਂ ਲੜਨਾ ਹੈ ਆਪਸ 'ਚ। ਹੱਥ ਜੋੜ ਤੇ ਉਸ ਤੋਂ ਬਾਅਦ ਕਿਸੇ ਨੂੰ ਫੋਨ ਨਹੀਂ ਕੀਤਾ। ਕਿਉਂ ਮੁਸੀਬਤ 'ਚ ਪੈਣਾ, ਸਭ ਨੂੰ ਨੀਂਦ ਪਿਆਰੀ ਆ। ਤੁਹਾਨੂੰ ਕੀ ਸਮਝ ਆਇਆ? 6 ਤੋਂ 8 ਵਜੇ ਵਿਚਕਾਰ 2 ਘੰਟੇ ਪ੍ਰਾਰਥਨਾ ਕਰਨੀ ਆ ਸੋਚ ਕੇ ਪਿਆਰਿਓ, ਉੱਠਦੇ ਹੀ ਨਹੀਂ ਆ। 7 ਵਜੇ ਵੀ ਨਹੀਂ ਉੱਠਦੇ, 7:30 ਵਜੇ ਵੀ ਨਹੀਂ ਉੱਠਦੇ। ਸ਼ਰਾਪ ਆ। ਜਿਸ ਘਰ ਦੀ ਔਰਤ ਦੇਰੀ ਨਾਲ ਉੱਠਦੀ ਆ, ਉਸ ਘਰ ਦੇ ਲਈ ਉਹ ਪਤਨੀ ਸ਼ਰਾਪਿਤ ਹੈ। ਜਿਸ ਘਰ ਵਿੱਚ ਜਿਹੜਾ ਪਤੀ 7 ਵਜੇ ਤੋਂ ਲੈ ਕੇ ਜ਼ਿਆਦਾ ਸਮੇਂ ਤੱਕ ਸੌਂਦਾ ਹੈ, ਉਸ ਘਰ ਲਈ ਉਹ ਸ਼ਰਾਪ ਬਣ ਜਾਂਦਾ ਹੈ। 7 ਵਜੇ ਤੱਕ ਸੋ ਤਾਂ ਕੋਈ ਗੱਲ ਨਹੀਂ ਆ, ਲੇਕਿਨ 7 ਵਜੇ, 8 ਵਜੇ, 9 ਵਜੇ, 10 ਵਜੇ ਤੱਕ ਸਾਇਰਨ ਹੀ ਸਾਇਰਨ, ਐਂਬੂਲੈਂਸ ਦੀ ਤਰ੍ਹਾਂ। ਇਹ ਠੀਕ ਨਹੀਂ ਆ, ਸ਼ਰਾਪ ਪਏਗਾ, ਗਰੀਬ ਹੋ ਜਾਓਗੇ। ਆਪਣੀ ਨੀਂਦ ਤੋਂ ਬਚੋ। ਜਦ ਮੈਂ ਆਪਣਾ ਜੀਵਨ ਸੇਵਾ ਲਈ ਦੇ ਦਿੱਤਾ ਤਾਂ 30 ਸਾਲ ਪਹਿਲਾਂ ਜਦ ਆਪਣਾ ਜੀਵਨ ਸੇਵਾ ਲਈ ਦੇ ਦਿੱਤਾ, ਮੈਂ ਆਪਣੇ ਮਨ 'ਚ ਇੱਕ ਦ੍ਰਿੜ ਫੈਸਲਾ ਲਿਆ, ਜੇ ਮੈਂ ਰੋਜ਼ ਸੋਵਾਂਗਾ ਤਾਂ 5 ਘੰਟੇ ਜਾਂ 6 ਘੰਟੇ। ਇਹਨਾਂ 30 ਸਾਲਾਂ ਦੇ ਵਿੱਚ ਜਦ ਵੀ ਮੈਂ ਸਭ ਤੋਂ ਪਹਿਲਾਂ ਉੱਠਿਆ, ਮੈਂ ਕੀ ਵੇਖਿਆ ਜਾਣਦੇ ਹੋ? ਕੀ ਮੈਂ 5 ਘੰਟੇ ਜਾਂ 6 ਘੰਟੇ ਤੋਂ ਕਿਤੇ ਜ਼ਿਆਦਾ ਤਾਂ ਨਹੀਂ ਸੁੱਤਾ? ਐਸਾ ਸਵਾਲ ਮੈਂ ਆਪਣੇ ਆਪ ਨੂੰ ਕਰਦਾ ਸੀ। ਕਿਤੇ ਮੈਂ ਜ਼ਿਆਦਾ ਸੁੱਤਾ ਤਾਂ ਨਹੀਂ, ਕਿਤੇ ਮੈਨੂੰ ਨੀਂਦ ਤਾਂ ਨਹੀਂ ਆਈ? ਐਸਾ ਸਵਾਲ ਅੱਜ ਵੀ ਆਉਂਦਾ ਹੈ। ਮੇਰੇ ਭੈਣੋ ਅਤੇ ਭਰਾਵੋ, ਜੇ ਇੰਨੀ ਅਦਭੁਤ ਸੇਵਕਾਈ ਹੋ ਰਹੀ ਹੈ ਤਾਂ, ਜੇ ਇੰਨੀ ਵੱਡੀ ਕਲੀਸਿਆ ਦੀ ਸਥਾਪਨਾ ਕੀਤੀ ਹੈ ਤਾਂ, ਜੇ ਕਰੋੜਾਂ ਲੋਕਾਂ ਤੱਕ ਸੁਸਮਾਚਾਰ ਪਹੁੰਚਾ ਪਾ ਰਿਹਾ, ਇਹਦਾ ਕਾਰਨ ਜਾਣਦੇ ਹੋ? ਸਾਡੇ calvary temple 'ਚ ਹਜ਼ਾਰਾਂ ਲੋਕ ਦਿਨ ਰਾਤ ਮਿਹਨਤ ਕਰਨ ਵਾਲੇ ਸੇਵਕਾਂ ਨੂੰ ਪਰਮੇਸ਼ਵਰ ਨੇ ਦਿੱਤਾ, ਇਸ ਲਈ ਇਹ ਸੇਵਾ ਅੱਜ ਚੱਲ ਰਹੀ ਆ। ਜੇ ਚਾਹੁੰਦੇ ਹੋ ਤੁਸੀਂ ਆਸ਼ੀਸ਼ਿਤ ਹੋਵੇ, ਤੁਹਾਡਾ ਜੀਵਨ ਤੁਹਾਡੇ ਪਰਿਵਾਰ ਲਈ ਆਸ਼ੀਸ਼ਿਤ ਹੋਵੇ, ਔਰਤ ਤੋਂ ਬਚੋ, ਜੀਭ ਤੋਂ ਬਚੋ, ਹੋਰ ਨੀਂਦ ਤੋਂ। ਇਹਨਾਂ ਤਿੰਨ ਗੱਲਾਂ ਦੇ ਵਿੱਚ ਜੇ ਧਿਆਨ ਰੱਖੋਗੇ ਤਾਂ ਜ਼ਰੂਰ ਤੁਹਾਡਾ ਜੀਵਨ ਆਸ਼ੀਸ਼ ਪਾਏਗਾ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਤੁਹਾਡੀ ਮਹਾਨ ਹਜ਼ੂਰੀ ਵਿੱਚ ਖਾਸ ਵਚਨਾਂ ਦੇ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ। ਨਾਰੀ ਤੋਂ, ਜ਼ੁਬਾਨ ਤੋਂ ਅਤੇ ਨੀਂਦ ਤੋਂ ਅਸੀਂ ਬਚ ਕੇ ਰਹਿਣਾ ਹੈ। ਨੀਂਦ ਤੋਂ ਬਚੋ। ਨੀਂਦ, ਆਲਸਪਨ ਕਿਵੇਂ ਪਰਿਵਾਰ ਨੂੰ ਬਰਬਾਦ ਕਰਦਾ ਹੈ। ਜੀਭ ਕਿਸ ਤਰ੍ਹਾਂ ਜ਼ਿੰਦਗੀਆਂ ਨੂੰ ਨਾਸ਼ ਕਰਦੀ ਆ। ਫਾਲਤੂ ਦੀ ਜਾਣ ਪਹਿਚਾਣ ਅਤੇ ਪਿਆਰ ਦੇ ਚੱਕਰਾਂ 'ਚ ਪੈਣ ਤੇ ਕਿਵੇਂ ਜੀਵਨ ਨਾਸ਼ ਹੋ ਜਾਂਦਾ ਹੈ। ਪਿਤਾ, ਕੀਮਤੀ ਵਚਨਾਂ ਦੁਆਰਾ ਤੁਸੀਂ ਸਾਡੇ ਸਾਰਿਆਂ ਨਾਲ ਗੱਲ ਕੀਤੀ। ਇਹ ਵਚਨ ਸਾਡੇ ਸਾਰਿਆਂ ਲਈ ਫਲਵੰਤ ਹੋ ਜਾਵੇ, ਸਾਡੇ ਜੀਵਨ ਆਸ਼ੀਸ਼ਿਤ ਹੋਣ, ਸਾਡੇ ਪਰਿਵਾਰ ਬਣਾਏ ਜਾਣ, ਜਵਾਨਾਂ 'ਚ ਸੁਧਾਰ ਆਵੇ। ਪਿਤਾ, ਸ਼ਾਂਤੀ ਅਤੇ ਆਨੰਦ ਨਾਲ ਜੀ ਸਕੀਏ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸ਼ਾਲੋਮ, calvary ਪ੍ਰੇਅਰ ਟਾਵਰ 'ਚ ਤੁਹਾਡਾ ਸਵਾਗਤ ਹੈ। ਅਗਰ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਤੇ ਕਿਸੇ ਗੱਲ ਦੇ ਲਈ ਇੱਕ ਮਨ ਹੋ ਕੇ ਉਹਦੇ ਤੋਂ ਮੰਗੋਗੇ, ਤਾਂ ਮੇਰੇ ਪਿਤਾ ਦੇ ਵੱਲੋਂ ਜਿਹੜਾ ਸਵਰਗ ਵਿੱਚ ਹੈ, ਉਹਨਾਂ ਲਈ ਹੋ ਜਾਵੇਗਾ। ਇਸ ਤਰ੍ਹਾਂ ਯੀਸ਼ੂ ਮਸੀਹ ਨੇ ਸਾਨੂੰ ਸਿਖਾਇਆ। ਤੁਹਾਡੇ ਨਾਲ ਮਿਲ ਕੇ ਤੁਹਾਡੀਆਂ ਜ਼ਰੂਰਤਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਪ੍ਰਭੂ ਦੇ ਸੇਵਕ DrPSatishKumar ਦੁਆਰਾ ਸ਼ੁਰੂ ਕੀਤੀ ਗਈ ਅਦਭੁਤ ਸੇਵਕਾਈ ਹੈ calvary ਪ੍ਰੇਅਰ ਟਾਵਰ। ਤੁਸੀਂ ਕਿਹੜੇ ਵੀ ਇਲਾਕੇ ਦੇ ਹੋ, ਜਿਹੜੀ ਵੀ ਭਾਸ਼ਾ ਬੋਲੋ, ਤੁਹਾਡੇ ਨਾਲ ਮਿਲ ਕੇ ਤੁਹਾਡੀ ਭਾਸ਼ਾ ਵਿੱਚ ਤੁਹਾਡੇ ਨਾਲ ਮਿਲ ਕੇ 24 ਘੰਟੇ ਯੋਧੇ ਮਿਲ ਕੇ ਪ੍ਰਾਰਥਨਾ ਕਰਨ ਦੇ ਲਈ ਤਿਆਰ ਹੈ। ਹਰ ਰੋਜ਼ 5000 ਤੋਂ ਜ਼ਿਆਦਾ ਪ੍ਰਾਰਥਨਾਵਾਂ, ਬੇਨਤੀਆਂ ਸਾਡੇ ਕੋਲ ਪਹੁੰਚਾਈਆਂ ਜਾਂਦੀਆਂ ਹੈ। ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਪ੍ਰਾਰਥਨਾ ਯੋਧੇ ਪ੍ਰਾਰਥਨਾ ਕਰਦੇ ਆ, ਪੂਰੀ ਕਲੀਸਿਆ ਮਿਲ ਕੇ ਪ੍ਰਾਰਥਨਾ ਕਰਦੇ ਆ ਅਤੇ ਪ੍ਰਭੂ ਅਦਭੁਤ ਕੰਮ ਕਰ ਰਹੇ ਆ। ਜੇ ਤੁਹਾਨੂੰ ਪ੍ਰਾਰਥਨਾ ਦੀ ਲੋੜ ਹੈ ਤਾਂ ਸਕਰੀਨ ਤੇ ਦੇਖ ਰਹੇ ਨੰਬਰ ਤੇ ਹੁਣੇ ਕਾਲ ਕਰੋ। ਸਾਡੇ ਪ੍ਰਾਰਥਨਾ ਯੋਧਿਆਂ ਨਾਲ ਮਿਲ ਕੇ ਪ੍ਰਾਰਥਨਾ ਕਰੋ ਅਤੇ ਪ੍ਰਭੂ ਤੋਂ ਤੁਸੀਂ ਉੱਤਰ ਪਾਓ। ਪ੍ਰਾਰਥਨਾ ਕਰਨ ਦੇ ਲਈ ਸਾਡੇ ਨਾਲ ਸੰਪਰਕ ਕਰਨ ਵਾਲਾ ਨੰਬਰ ਹੈ 9100600300। ਸਾਰਿਆਂ ਨੂੰ ਬਚਾਉਣ ਦੇ ਲਈ ਇਸ ਲਈ 17 ਭਾਸ਼ਾਵਾਂ ਦੇ ਵਿੱਚ ਪ੍ਰਭੂ ਦੇ ਸੇਵਕ ਪ੍ਰਾਰਥਨਾ ਕਰਦੇ ਆ ਅਤੇ ਵਚਨ ਸੁਣਾਉਂਦੇ ਆ।
ਸਾਡਾ ਪਤਾ Calvary, post box number 30, Kukatpally, Hyderabad 72।